ਸਾਰੇ ਨੂੰ ਸਤ ਸ਼੍ਰੀ ਅਕਾਲ ਜੀ ਤੁਹਾਡੇ ਸਨਮਕ ਤੁਹਾਡੀ ਦੂਸਰਾ ਅਸਵੀਸ਼ਾਲ ਹਾਜ਼ਰ ਹੋਈ ਹਾਂ ਸੀ ਕਿਤਾਬਖਾਨੇ ਹਣੀ ਪਾਤਸ਼ਾਹੀ ਲਾਗੀ ਇਹ ਕਿਤਾਬ ਸਰਦਾਰ ਜਗਦੀਪ ਸਿੰਘ ਦੁਆਰਾ ਲਿਖੀ ਗਈ ਹੈ ਅੱਜ ਆਪਾਂ ਤੁਹਾਨੂੰ ਇਸ ਕਿਤਾਬ ਦਾ ਅੰਕ 11 ਸੁਣਾਵਾਂਗੇ ਅੰਕ 10 ਵਿੱਚ ਆਪਾਂ ਤੁਹਾਨੂੰ ਨਦਰਸ਼ਾਦ ਦਾ ਸਿਖਾਰੀ ਜਨਨ ਦੀ ਉਤਸੁਕਤਾ ਬਾਰੇ ਦੱਸਿਆ ਸੀ ਅੱਜ ਆਪਾਂ ਉਸਨੂੰ ਕੰਟੀਨਿਊ ਕਰਦੇ ਹਾਂ ਜੀ ਅੰਕ 11 ਵਿੱਚ ਸਿਰ ਹੋਵੇ ਜਿਸਕੇ ਕੇਸ ਰਹਿ ਨਾ ਦੇਨੋ ਆਪਣੇ ਦੇਸ਼ ਨੇ ਹਮ ਗੁਰਕੇ ਸਿੰਘ ਅਕਾਲੀ ਜਿਨਕੀ ਸਭ ਤੋਂ ਰੀਤ ਨਿਰਾਲੀ ਤੋੜੇ ਸਤਰ ਕੁਫਰ ਕੇ ਜੰਦੇ ਰਾਖੇ ਤੁਰਕਣ ਕੋ ਘਰ ਬੰਦੇ ਹਮ ਅਬ ਦਿੱਲੀ ਤਖਤ ਸੰਭਾਲੈ ਤੁਮਕੋ ਖੁਲੀ ਮੌਜ ਦਿਖਾਲੈ ਅਬ ਹਮ ਸਤ ਬਲਾਇਤ ਲਹਿ ਹਿੰਦੂ ਤੁਰਕੇ ਸਿੰਘ ਸਜਾਹਿ ਜੇ ਇਹਨਾਂ ਦੇ ਘਰ ਘੂੜੀਆਂ ਦੀਆਂ ਕਾਠੀਆਂ ਤੇ ਹਨ ਤਾਂ ਤੁਸੀਂ ਬੂਰੀ ਬਿਸਤਰਾ ਬੰਨਣਾ ਸ਼ੁਰੂ ਕਰ ਦਿਓ ਕਿਉਂਕਿ ਹੁਣ ਇਹ ਪੜਾ ਦਿੱਲੀ ਜਾ ਕੇ ਕਰਨਗੇ ਤੇ ਉਹ ਦਿਨ ਵੀ ਦੂਰ ਨਹੀਂ ਜਦ ਲਾਲ ਕਿਲੇ ਤੇ ਇਹਨਾਂ ਦਾ ਪਰਚਮ ਝੁਲੇਗਾ ਨਾਦਰ ਦੇ ਕਹੇ ਇਹਨਾਂ ਬੁੱਲਾਂ ਨੇ ਜ਼ਕਰੀਏ ਦੇ ਅੰਦਰ ਅਗਮ ਚਾਈ ਹੋਈ ਹੈ ਮੈਂ ਬਿਠਾਉਂਦਾ ਹਾਂ ਇਹਨਾਂ ਨੂੰ ਦਿੱਲੀ ਤਖਤ ਉੱਤੇ ਧਰਤੀ ਦੇ ਨਕਸ਼ੇ ਤੋਂ ਜੇ ਮੈਂ ਇਹਨਾਂ ਦਾ ਨਿਸ਼ਾਨ ਨਾ ਮਿਟਾ ਦਿੱਤਾ ਤਾਂ ਮੈਨੂੰ ਕਿਹਨੇ ਮੁਗਲ ਬੱਚਾ ਕਹਿਣਾ ਜ਼ਕਰੀਆਤ ਦਰਬਾਰ ਵਿੱਚ ਬੈਠਾ ਅਕਸਰ ਇੱਕਦਮ ਐਸੇ ਬੋਲ ਬੋਲ ਦਿੰਦਾ ਸੀ ਸਿੱਖਾਂ ਦੀ ਗੱਲ ਕਰ ਰਹੇ ਹੋ ਹਜ਼ੂਰ ਕਿਸੇ ਦਰਬਾਰੀ ਨੇ ਪੁੱਛਿਆ ਹੋਰ ਕਿਸ ਦੀ ਨਾਦਰ ਨੂੰ ਲੱਗਦਾ ਹੈ ਕਿ ਇਹ ਦਿੱਲੀ ਤੇ ਰਾਜ ਕਰਨਗੇ ਮੈਂ ਇਹਨਾਂ ਨੂੰ ਪੰਜਾਬ ਜੋਗਾ ਵੀ ਨਹੀਂ ਛੱਡਣਾ ਨਾਦਰ ਦੇ ਬੋਲ ਸੰਗਾਨੇ ਸ਼ੁਰੇ ਵਾਂਗ ਜ਼ਕਰੀਏ ਦੇ ਕਾਲਜੇ ਵਿੱਚ ਖੁੱਬੇ ਪੈ ਸਨ ਹੁਣ ਜਾਂ ਤਾਂ ਇੱਥੇ ਇਹ ਰਹਿਣਗੇ ਤੇ ਜਾਂ ਅਸੀਂ ਭੰਡਾਂ ਵਾਲੇ ਵਰਤਾਰੇ ਤੋਂ ਮੰਗਰੋ ਜ਼ਕਰੀਆ ਖਾਨ ਨਾਦਰ ਦੇ ਨਾਲ-ਨਾਲ ਆਪਣੇ ਦਰਬਾਰੀਆਂ ਤੇ ਆਮ ਲਾਹੌਰੀਆਂ ਮੂਰੇ ਵੀ ਬਹੁਤ ਸ਼ਰਮਿੰਦਾ ਹੋ ਗਿਆ ਮਹਿਸੂਸ ਕਰਦਾ ਸੀ ਗੱਲ ਉਸ ਦੇ ਵੱਸੋਂ ਬਾਹਰ ਹੋ ਗਈ ਸੀ ਕਿ ਕੋਈ ਆਮ ਭੰਡ ਜਿਹੜੇ ਸਿੱਖ ਬਣਨ ਦਾ ਸਿਰਫ ਨਾਟਕ ਕਰ ਰਹੇ ਸਨ ਐਸੀ ਕਿਹੜੀ ਸ਼ਕਤੀ ਆ ਗਈ ਸੀ ਉਹਨਾਂ ਵਿੱਚ ਕਿ ਮੁਗਲ ਸੈਨਾ ਦੇ 35 ਸਿਪਾਹੀ ਪੜਾ ਵਿੱਚ ਢੇਰ ਕਰ ਦਿੱਤੇ ਉਹਨਾਂ ਸਾਰੇ ਭੰਡਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਨਾਦਰ ਦੇ ਚਲੇ ਜਾਣ ਮੰਗਰੂ ਜ਼ਕਰੀਏ ਨੇ ਉਸੇ ਪੰਡਾਲ ਨੁਮਾ ਮੈਦਾਨ ਵਿੱਚ ਭੰਡਾ ਨੂੰ ਅਨਮਨੁੱਖੀ ਤਸੀਹੇ ਦਿੱਤੇ ਪਰ ਕਮਾਲ ਦੀ ਗੱਲ ਇਹ ਹੈ ਕਿ ਨਾਟਕੀ ਰੂਪ ਵਿੱਚ ਅੰਮ੍ਰਿਤ ਦੀ ਰਸਮ ਨਿਵਾਉਣ ਵਾਲੇ ਸਾਰੇ ਭੰਡਾ ਵਿੱਚ ਪਤਾ ਨਹੀਂ ਇੰਨੀ ਦ੍ਰਿੜਤਾ ਕਿੱਥੋਂ ਆਈ ਕਿ ਅਸਹਿਤ ਸਿਹੇ ਸੰਦੇ ਹੋਈ ਵੀ ਉਹਨਾਂ ਵਿੱਚ ਕੋਈ ਨਾ ਡੋਲਿਆ ਇਹਨਾਂ ਦੇ ਸਿਰ ਹਾਥੀਆਂ ਦੇ ਪੈਰਾਂ ਨਾਲ ਕੁਚਲ ਦਿਓ ਉਸਨੇ ਬਜ਼ੁਰਗ ਭੰਡਾ ਦੀ ਇੱਕ ਟੋਲੀ ਸਪਾਹੀਆਂ ਦੇ ਹਵਾਲੇ ਕਰਦਿਆਂ ਕਿਹਾ ਤੇ ਆ ਨੌਜਵਾਨ ਇਹ ਸਾਡੇ ਘੋੜ ਸਵਾਰਾਂ ਦੇ ਹਵਾਲੇ ਕਰੋ ਉਹ ਇਹਨਾਂ ਦੀਆਂ ਲੱਤਾਂ ਘੋੜਿਆਂ ਨਾਲ ਬੰਨ੍ਹ ਕੇ ਘੋੜੇ ਉਲਟ ਦਿਸ਼ਾ ਵਿੱਚ ਭਜਾਉਣ ਜਿਸ ਘੋੜ ਸਵਾਰ ਘੋੜ ਲਾਸਟ ਆ ਵੱਡਾ ਟੁਕੜਾ ਹੋਏਗਾ ਉਸ ਨੂੰ ਇਨਾਮ ਮਿਲੇਗਾ ਜ਼ਕਰੀਏ ਨੇ ਹਜ਼ਾਰ ਨੂੰ ਹੁਕਮ ਦਿੱਤਾ ਇਹ ਕਿਹ ਕੈਸਾ ਮੁਕਾਬਲਾ ਹੈ ਦਰਬਾਰੀਆਂ ਵਿੱਚੋਂ ਕੋਈ ਹੌਲੀ ਜਿਹੇ ਗੋਲਿਆ ਆਖਰ ਇਹ ਭੰਡ ਹੈ ਨਾ ਮੁਸਲਮਾਨ ਹੀ ਆ ਡਾਡੇ ਨੂੰ ਕੌਣ ਕਹੇ ਨੌਜਵਾਨ ਭੰਡਾ ਦੇ ਸਰੀਰ ਵਿਚਾਲੋਂ ਚੀਰ ਦਿੱਤੇ ਗਏ ਹੁਣ ਜ਼ਕਰੀਏ ਨੇ ਆਪਣਾ ਧਿਆਨ ਸਿੰਘਾਂ ਵੱਲ ਕੀਤਾ ਨਾਦਰ ਸਾਹਮਣੇ ਮਿਲੀ ਸ਼ਰਮਿੰਦਗੀ ਦਾ ਬਦਲਾ ਉਹ ਸਿੱਖਾਂ ਦਾ ਕਤਲੇਆਮ ਕਰਕੇ ਲੈਣਾ ਚਾਹੁੰਦਾ ਹੈ ਆਪਣੇ ਮਨ ਨੂੰ ਸ਼ਾਂਤ ਕਰਨ ਲਈ ਉਸ ਨੂੰ ਇਹ ਹੀ ਇੱਕ ਤਰੀਕਾ ਸਹੀ ਜਾਪ ਰਿਹਾ ਹੈ ਅੱਜ ਤੋਂ ਕਿਸੇ ਸਿੱਖ ਦੀ ਦੱਸ ਪਾਉਣ ਵਾਲੇ ਨੂੰ 5 ਰੁਪਏ ਨਗਦ ਇਨਾਮ ਦਿੱਤਾ ਜਾਏਗਾ ਜਿਗੂ ਸਿੰਘਾਂ ਦੇ ਟਕਾਣੇ ਦੀ 10 پائی ਦਾ ਉਸ ਨੂੰ 10 ਰੁਪਏ ਤੇ ਸਿੱਖ ਦਾ ਸਿਰ ਲੈ ਕੇ ਆਉਣ ਵਾਲੇ ਨੂੰ 50 ਰੁਪਏ ਇਨਾਮ ਦਿੱਤੇ ਜਾਣਗੇ। ਜ਼ਕਰੀਏ ਨੇ ਦਰਬਾਰ ਵਿੱਚ ਖੜਾ ਹੋ ਕੇ ਉੱਚੀ ਆਵਾਜ਼ ਵਿੱਚ ਕਿਹਾ ਤੇ ਜਿਹੜਾ ਸਿੰਘ ਦੇ ਕੇਸ ਕੱਟ ਕੇ ਲਿਆਵੇਗਾ ਉਸ ਨੂੰ ਸੁੰਦਰ ਦੁਸ਼ਾਲੇ ਭੇਂਟ ਕੀਤੇ ਜਾਣਗੇ। ਜ਼ਕਰੀਏ ਦੇ ਨਾਲ ਲੱਗਦੇ ਸੂਬਿਆਂ ਵਿੱਚ ਵੀ ਇਹ ਹੁਕਾ ਫਿਰਵਾ ਦਿੱਤਾ। ਕਿ ਜੇ ਕੀਮਤੀ ਤੋਹਫੇ ਚਾਹੀਦੇ ਹਨ ਤਾਂ ਸਿੰਘਾਂ ਦਾ ਪਤਾ ਦਿਓ ਲਾਲਚ ਬੜੀ ਬੁਰੀ ਸ਼ੈ ਹੈ ਧਰਮੀਆਂ ਤੋਂ ਵੀ ਪਾਪ ਕਰਵਾ ਦਿੰਦੀ ਹੈ ਬਸ ਫੇਰ ਕੀ ਸੀ ਇਹ ਨਾਮਾ ਦੇ ਲਾਲਚ ਨੂੰ ਸਾਰਾ ਮੁਲਕ ਹੀਆ ਸਿੰਘਾਂ ਦਾ ਵੈਰੀ ਬਣ ਗਿਆ ਜਿਵੇਂ ਸ਼ਿਕਾਰੀ ਸ਼ਿਕਾਰ ਕਰਨ ਲਈ ਨਿਕਲਦੇ ਹਨ ਇਸ ਤਰ੍ਹਾਂ ਲੋਕ ਸਿੰਘਾਂ ਦੀ ਭਾਲ ਕਰਨ ਲੱਗੇ ਸਿੱਖਾਂ ਦੇ ਸਿਰਾਂ ਦੀਆਂ ਕਤਾਰਾਂ ਲਾਹੌਰ ਪਹੁੰਚਣ ਲੱਗੀਆਂ ਤਹਾੜਵੀ ਤੇ ਲੁਟੇਰੀਆਂ ਲਈ ਤਾਂ ਜਿਵੇਂ ਕਿਸੇ ਨੇ ਸਰਕਾਰੀ ਖਜ਼ਾਨੇ ਦੇ ਦਰਵਾਜ਼ੇ ਖੋਲ ਦਿੱਤੇ ਹੋਣ ਪਿੰਡਾਂ ਵਿੱਚ ਖੇਤੀ ਜਾਂ ਹੋਰ ਧੰਦੇ ਕਰਕੇ ਵਸਦੇ ਉਹ ਸਿੱਖ ਜਿਹੜੇ ਭਾਵੇਂ ਹਕੂਮਤ ਦਾ ਕਰ ਵੀ ਭਰਦੇ ਸਨ ਤੇ ਕਦੇ ਕੋਈ ਬਗਾਵਤ ਦੀ ਗੱਲ ਨਹੀਂ ਕਰਦੇ ਸਨ ਉਹਨਾਂ ਤੇ ਮਨੋਂ ਕਹਿਰ ਟੁੱਟ ਪਿਆ ਪੈਸੇ ਦੀ ਲਾਲਚ ਨੇ ਗਵਾਂਢੀ ਦੁਸ਼ਮਣ ਕਰ ਦਿੱਤੀ ਸੁੱਤੇ ਪੈ ਸਿੱਖਾਂ ਤੇ ਪਿੰਡ ਦੇ ਗਵਾਂਢੀ ਹੀ ਹਮਲਾ ਕਰਦੇ ਤੇ ਸਿਰ ਵੱਢ ਕੇ ਲਾਹਰੋਂ ਪੈਸਿਆਂ ਨਾਲ ਬਦਲਵਾ ਲਿਆਉਂਦੇ ਇਸੇ ਤਰ੍ਹਾਂ ਮਾਝੇ ਦੇ ਇੱਕ ਪਿੰਡ ਵਿੱਚ ਕੁਝ ਹਿੰਦੂ ਜੱਟਾਂ ਨੇ ਇਕੱਠੇ ਹੋ ਕੇ ਇੱਕ ਸਿੱਖ ਪਰਿਵਾਰ ਨੂੰ ਰਾਤ ਨੂੰ ਜਾਟਾਇਆ ਜਦੋਂ ਨੂੰ ਪਤਾ ਲੱਗਿਆ ਕਿ ਆਦਮੀ ਤਾਂ ਸਾਰੇ ਕਿਤੇ ਪਾਸੇ ਹੋ ਗਏ ਹਨ ਤੇ ਇੱਕ ਛੋਟਾ ਮੁੰਡਾ ਉਸ ਦੀ ਮਾਂ ਤੇ ਦੋ ਧੀਆਂ ਹੀ ਕਰੇ ਹਨ ਤਾਂ ਤੜਵੀਆਂ ਨੇ ਉਹਨਾਂ ਨੂੰ ਹੀ ਮਾਰ ਦਿੱਤਾ ਤੇ ਸਿਰ ਲੈ ਕੇ ਜ਼ਕਰੀਏ ਦੇ ਗਰਿੰਦਿਆਂ ਕੋਲ ਪੇਸ਼ ਹੋਈ। ਮੁੰਨਾ ਨੇ ਤਿੰਨਾ ਭੈਣ ਭਰਾਵਾਂ ਦੇ ਸਿਰ ਕਚੈਰੀ ਵਿੱਚ ਜਾ ਰੱਖੇ। ਪਰ ਇਹਨਾਂ ਦੇ ਤਾਂ ਦਾੜੀ ਨਹੀਂ ਮੂੰਹ ਤੇ। ਸਿਰਾਮੱਟੇ ਪੈਸੇ ਦੇਣ ਵਾਲੇ ਅਹਿਲ ਕਰਨੇ ਪੁੱਛਿਆ। ਜੀ ਹਜ਼ੂਰ। ਇਹ ਇਸ ਤੋਂ ਪਹਿਲਾਂ ਇੱਕ ਲਾਲਾ ਕੁਝ ਬੋਲਦਾ। ਜ਼ਕਰੀਆ ਕੋ ਲਾਉਂਦਾ ਬੋਲਿਆ। ਇਹ ਸਿੱਖਾਂ ਦੇ ਛੋਟੇ ਲੜਕੇ ਹੋਣਗੇ। ਜਿਨ੍ਹਾਂ ਦੇ ਮੂੰਹਾਂ ਤੇ ਹਜੇ ਦਾੜੀ ਨਹੀਂ ਆਈ। ਪੋਲੀਆਂ ਨੇ ਵੱਡੇ ਹੋ ਕੇ ਸੱਪ ਹੀ ਬਾਨਾ ਹੁੰਦਾ ਹੈ। ਸੋ ਇਹਨਾਂ ਨੂੰ ਵੱਧ ਇਨਾਮ ਦਿਓ। ਇਹਨਾਂ ਨੇ ਜੰਗੀਆਂ ਸੂਲਾਂ ਦੇ ਮੂੰਹ ਫੇਰ ਦਿੱਤੇ ਨੇ। ਇਹਨਾਂ ਨੇ ਜੰਗੀਆਂ ਸੂਲਾਂ ਦੇ ਮੂੰਹ ਫੇਰ ਦਿੱਤੇ ਨੇ। ਜੀ ਹਜ਼ੂਰ ਇਹਨਾਂ ਨੂੰ ਬੱਚੇ ਨਾ ਕਹੋ। ਇਹ ਤਾਂ ਹਜ਼ੂਰ ਜੇ ਸਾਡੀ ਗਿਣਤੀ ਥੋੜੀ ਹੁੰਦੀ ਤਾਂ ਸਾਨੂੰ ਹੀ ਮਾਰਮਕਾਉਂਦੇ। ਅੰਦਰੋਂ ਖੁਸ਼ ਹੁੰਦਾ ਲਾਲਾ ਬੋਲਿਆ ਇਸ ਤੋਂ ਮਗਰੋਂ ਤਾਂ ਕਈ ਬੇਗਹਿਰਤ ਹਿੰਦੂ ਪਰਿਵਾਰਾਂ ਨੇ ਕੁਝ ਐਸਾ ਕੀਤਾ ਕਿ ਮਨੁੱਖਤਾ ਸ਼ਰਮਸ਼ਾਰ ਹੋ ਗਈ ਉਹ ਆਪਣੇ ਘਰਾਂ ਵਿੱਚੋਂ ਆਪਣੀਆਂ ਧੀਆਂ ਦੇ ਸਿਰ ਵੱਢ ਕੇ ਲਾਹੌਰ ਲੈ ਜਾਣ ਲੱਗੇ ਅਤੇ ਸਿੱਖਾਂ ਦੇ ਛੋਟੇ ਮੁੰਡੇ ਕਹਿ ਕੇ ਪੈਸੇ ਵਟਣੇ ਸ਼ੁਰੂ ਕਰ ਦਿੱਤੇ ਸਿੰਘ ਤਾਂ ਪਹਿਲਾਂ ਹੀ ਲੁਕ ਕੇ ਰਹਿ ਰਹੇ ਸਨ ਹੁਣ ਹੋਰ ਗੁਪਤ ਹੋ ਗਏ ਉਹਨਾਂ ਡੂੰਘੇ ਜੰਗਲਾਂ ਵਿੱਚ ਟਿਕਾਣਾ ਕਰ ਲਿਆ 1-2 ਦਿਨ ਤੋਂ ਵੱਧ ਕਿਤੇ ਵੀ ਨਹੀਂ ਟਿਕਦੇ ਦਿਨੇ ਲੁਕ ਕੇ ਰਹਿੰਦੇ ਹਨ ਤੇ ਰਾਤ ਨੂੰ ਪੈਂਡਾ ਮਾਰਦੇ ਆਪਣੀ ਠਾਹ ਹਰ ਲਗਾਤਾਰ ਬਦਲਦੇ ਰਹਿੰਦੇ ਆਰੇ ਪਣਾ ਦੀ ਊਟ ਤਕਾ ਕੇ ਤੇ ਉਹਨਾਂ ਹੀਠ ਟੋਏ ਪਟਕੇ ਰਹਿਣ ਲਗੇ 20-25 ਦਾ ਜੱਥਾ ਬਣਾ ਕੇ ਝਾੜਾਂ ਵਿੱਚ ਲੁਕ ਜਾਂਦੇ ਪਹਾੜਾਂ ਦੀਆਂ ਖੱਡਾਂ ਤੇ ਜਾਨਵਰਾਂ ਦੀਆਂ ਗੁਫਾਵਾਂ ਵਿੱਚ ਵੀ ਕਈ ਸਿੰਘਾਂ ਨੇ ਵਾਸ ਕਰ ਲਿਆ ਖਾਣ ਪੀਣ ਵੱਲੋਂ ਹਾਲਤ ਇਹ ਹੈ ਕਿ ਬਸ ਸਾਹ ਲੈਣ ਲਈ ਹਵਾ ਮਿਲ ਰਹੀ ਹੈ। ਕਈ ਕਈ ਦਿਨ ਭੁੱਖਿਆਂ ਦੇ ਲੰਘ ਜਾਂਦੇ ਹਨ। ਕਦੇ ਕਿਸੇ ਰੁੱਖ ਤੋਂ ਕੋਈ ਫਲ ਮਿਲ ਪਿਆ ਤਾਂ ਪਰਮਾਤਮਾ ਦਾ ਸ਼ੁਕਰ ਕਰਦੇ ਨਹੀਂ ਥੱਕਦੇ। ਲੰਘਦੇ ਵਰਦੇ ਕਿਸੇ ਭਲੇ ਰਾਹੀ ਤੋਂ ਜੇ ਕੁਝ ਰੁੱਖਾ ਸਿੱਖਾ ਮਿਲ ਗਿਆ ਤਾਂ ਰਲ ਕੇ ਸ਼ੱਕ ਲੈਂਦੇ ਹਨ। ਸਵਾਦ ਤਾਂ ਸਿੰਘਾਂ ਨੂੰ ਪਹਿਲਾਂ ਵੀ ਨਹੀਂ ਸੀ ਕੋਈ। ਅਰ ਹੁਣ ਤਾਂ ਜੇ ਕੋਈ ਕਿਸੇ ਭਾਜੀ ਵਿੱਚ ਲੂਣ ਵੀ ਪਾ ਲਏ ਤਾਂ ਉਸ ਨੂੰ ਸੁਆਦੀ ਆ ਕਹਿੰਦੇ ਹਨ ਜੰਗਲਾਂ ਵਿੱਚ ਵਿਚਰਦੇ ਹੋਇਆ ਜੇ ਕੋਈ ਸ਼ਿਕਾਰ ਹੱਥ ਲੱਗ ਗਿਆ ਤਾਂ ਝਟਕਾ ਕੇ ਕੱਚਾ ਹੀ ਖਾ ਲੈਣਾ ਜੰਗਲ ਵਿੱਚ ਡੂੰਗੇ ਚਲੇ ਗਿਆਂ ਜਦ ਸਾਗ ਪੱਤ ਵੀ ਜੰਗਲੀ ਮਿਲ ਰਹੇ ਹਨ ਤਾਂ ਕੁਝ ਭਚੰਗੀਆਂ ਨੇ ਦੋ ਹਿਰਨ ਫੜ ਲਿਆਂਦੇ ਤੇ ਜਿੱਥੇ ਕੋਲ ਆ ਕੇ ਆਪਣੀ ਮਰਿਆਦਾ ਅਨੁਸਾਰ ਝਟਕਾਈ ਮਣ ਕਿਉਂਕਿ ਅੱਗ ਬਾਲਣ ਨਾਲ ਧੂਆ ਹੋਵੇਗਾ ਤੇ ਧੂਆ ਜੰਗਲ ਵਿੱਚ ਵੈਰੀ ਦਾ ਸੂਆ ਹੁੰਦਾ ਹੈ ਧੂਆ ਤਾਂ ਦੂਰੋਂ ਹੀ ਪਤਾ ਦੱਸ ਦਿੰਦਾ ਹੈ ਕਿ ਫਲਾਣੀ ਥਾਂ ਤੇ ਜੰਗਲ ਵਿੱਚ ਕੋਈ ਬੈਠਾ ਹੋਇਆ ਹੈ ਸੋ ਸਭ ਸਿੰਘਾਂ ਨੇ ਉਹ ਹਿਰਨ ਕੱਚੇ ਹੀ ਸ਼ਕ ਲਈ ਕੱਚਾ ਸਾਗ ਫਾਲ ਫੁੱਲ ਤੇ ਇਥੋਂ ਤੱਕ ਕੇ ਰੁੱਖਾਂ ਦਾ ਸੱਕ ਵੀ ਲਾ ਕੇ ਖਾ ਲੈਂਦੇ ਹਨ ਮਾਲਵੇ ਦੇ ਕਿਸੇ ਜੰਗਲ ਵਿੱਚ ਕੁਝ ਸਿੰਘ ਝਾੜ ਕਰੇਲੇ ਤੋੜ ਕੇ ਖਾਣ ਲੱਗੇ ਤਾਂ ਕੌੜੇ ਹੋਣ ਕਰਕੇ ਉਹਨਾਂ ਉੱਤੇ ਲੂਣ ਪਾ ਲਿਆ ਲਓ ਬਾਬਾ ਜੀ ਤੁਸੀਂ ਵੀ ਥੋੜਾ ਲੂਣ ਭੁੱਕ ਲਓ ਇੱਕ ਪੁਚੰਗੀ ਨੇ ਤਲੀ ਤੇ ਰੱਖਿਆ ਲੂਣ ਇੱਕ ਬਜ਼ੁਰਗ ਸਿੰਘ ਵੱਲ ਕੀਤਾ ਨਹੀਂ ਭਾਈ ਸਿੰਘਾ ਅਰਦਾਸ ਕਰ ਦਿੱਤੀ ਹੈ ਤੇ ਮਹਾਰਾਜ ਨੂੰ ਭੋਗ ਲਵਾ ਦਿੱਤਾ ਹੈ ਸੋ ਹੁਣ ਅਸੀਂ ਇਵੇਂ ਹੀ ਛਕਾਂਗੇ ਬਾਬਾ ਕੌੜੇ ਕਰੇਲੇ ਖਾਂਦਾ ਹੋਇਆ ਬੋਲਿਆ ਕਦੇ ਸਿੰਘ ਕਿਸੇ ਛੋਟੇ ਸਰਕਾਰੀ ਕਾਫਲੇ ਉੱਤੇ ਹਮਲਾ ਕਰਕੇ ਲੁੱਟ ਲੈਣਾ ਤਾਂ 4 ਦਿਨ ਸੌਖੇ ਨਿਕਲ ਜਾਂਦੇ ਹਨ ਪਰ ਫਿਰ ਉਹ ਥਾਂ ਚਲਦੀ ਛਡਣੀ ਪੈਂਦੀ ਹੈ ਜਿਆਦਾਤਰ ਤਾਂ ਲੰਗਰ ਮਸਤ ਹੀ ਰਹਿੰਦਾ ਹੈ ਇਸ ਤਰ੍ਹਾਂ ਸਿੰਘ ਚਾਲਾ ਕਰਦੇ ਕਰਦੇ ਦੂਰ ਮਾਰੂ ਥਲਾਂ ਤੱਕ ਨਿਕਲ ਗਏ ਪੰਜਾਬ ਵਿੱਚ ਤਾਂ ਜਦ ਵੀ ਕੋਈ ਸੂਈ ਆ ਦੇਖ ਲਵੇ ਤਾਂ ਫੌਜ ਚੜਾ ਲਿਆ ਹੁੰਦਾ ਹੈ ਹੁਣ ਤਾਂ ਜ਼ਕਰੀਏ ਨੇ ਇਹ ਵੀ ਕਹਿ ਦਿੱਤਾ ਹੈ ਕਿ ਘਰ ਛੱਡ ਕੇ ਗਏ ਸਿੰਘਾਂ ਦੇ ਘਰ ਲੁੱਟ ਲੈਣ ਵਾਲੇ ਨੂੰ ਵੀ ਕੋਈ ਸਜ਼ਾ ਨਹੀਂ ਦਿੱਤੀ ਜਾਏਗੀ ਸਿੰਘ ਦੇ ਭਲੇਖੇ ਜਾਂ ਸ਼ੱਕ ਵਿੱਚ ਕਿਸੇ ਨੇ ਜੇ ਕੋਈ ਹੋਰ ਆਦਮੀ ਵੀ ਮਾਰ ਦਿੱਤਾ ਤਾਂ ਵੀ ਮੁਕੱਦਮਾ ਨਹੀਂ ਚਲਾਇਆ ਜਾਂਦਾ ਜੇ ਜੇ ਕੋਈ ਸਿੱਖ ਨਹੀਂ ਹੈ ਤੇ ਉਸਨੇ ਵਾਲ ਵਧਾਏ ਹੋਏ ਹਨ ਉਹ ਵੀ ਖਤਰੇ ਵਿੱਚ ਹੈ ਸੋ ਆਮ ਲੋਕਾਂ ਨੇ ਵਾਲ ਛੋਟੇ ਰੱਖਣ ਸ਼ੁਰੂ ਕਰ ਦਿੱਤੇ ਹਨ ਸਿੰਘਾਂ ਨੇ ਜ਼ਮੀਨਾਂ ਉੱਤੇ ਲੋਕਾਂ ਨੇ ਕਬਜ਼ੇ ਕਰ ਲਏ ਹਨ ਸਿੰਘਾਂ ਦਾ ਕਿਤੇ ਕੋਈ ਦੂਰ ਨੇੜੇ ਦਾ ਰਿਸ਼ਤੇਦਾਰ ਵੀ ਜੇ ਮਿਲ ਜਾਵੇ ਤਾਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਜਾਂਡੇ ਜਿੰਡਿਆਲੇ ਵਾਲੇ ਹਰ ਭਗਤ ਨਿਰੰਜਣੀਆਂ ਨੇ ਅਤ ਚੁੱਕ ਲਈ ਹੈ ਤੇ ਸਿੰਘਾਂ ਦੇ ਸ਼ਿਕਾਰ ਤੇ ਨਿਕਲ ਪਿਆ ਹੈ। ਕਈ ਪਿੰਡੋਸ ਨੇ ਉਜਾੜ ਦਿੱਤੇ ਹਨ। ਭਾਈ ਮਤਾਬ ਸਿੰਘ ਦਾ ਪਿੰਡ ਮੀਰਾਕੋਟ ਦੋ ਵਾਰ ਲੁੱਟਿਆ। ਇੱਕ ਹਮਲੇ ਵਿੱਚ ਤਾਂ ਭਾਈ ਮਤਾਬ ਸਿੰਘ ਦੇ ਪੁੱਤਰ ਰਾਏ ਸਿੰਘ ਦੀ ਧੌਣ ਉੱਤੇ ਭਾਰੀ ਫਟ ਲੱਗ ਗਿਆ ਸੀ। ਰਾਮੇ ਰੰਦਾਵੇ ਦੁਆਰਾ ਸਿੱਖਾਂ ਦੇ ਕੀਤੇ ਗਏ ਕਤਲੇਆਮ ਤੋਂ ਮੰਗਰੋਂ ਤੋਂ ਸਿੰਘਾਂ ਦੇ ਖੈਰ ਖਵਾਹਾਂ ਵਿੱਚ ਇਹ ਗੱਲ ਕਹਾਵਤ ਵਾਂਗ ਚੱਲ ਪਈ ਸੀ ਕਿ ਕਿਕਰਾਂ ਦੇ ਤੁਕੇ ਤੇ ਝੰਡ ਦੀਆਂ ਫਲੀਆਂ ਖਾ ਕੇ ਗੁਜ਼ਾਰਾ ਕਰ ਲਵਾਂਗੇ ਪਰ ਰਾਮੇ ਦੇ ਦੇਸ਼ ਨਹੀਂ ਜਾਵਾਂਗੇ ਹਮ ਰਾਮੇ ਦੇਸ਼ ਨਾ ਜਾਵਾਂਗੇ ਡੇਲਾ ਬਾਟਾ ਮਾਝੇ ਕੋ ਖਵਾਏਂਗੀ ਇਸੇ ਤਰ੍ਹਾਂ ਕਰਮੇ ਸ਼ੀਨੇ ਨੇ ਰਾਜਾ ਸੰਸੀ ਪਿੰਡ ਦੇ ਬਹੁਤ ਸਿੰਘ ਮਾਰੇ ਧਰਮਦਾਸ ਨੇ ਪਿੰਡ ਜੋਧਪੁਰ ਸਿੰਘਾਂ ਦੇ ਪਰਿਵਾਰਾਂ ਦੇ ਪਰਿਵਾਰ ਕਤਲ ਕੀਤੇ ਨਸ਼ਰੇ ਪੰਨੂਆ ਦਾ ਸਾਹਿਬ ਰਾਏ ਚੌਧਰੀ ਜੋ ਪਹਿਲਾਂ ਭਾਈ ਤਾਰਾ ਸਿੰਘ ਨਾਲ ਜੰਗ ਕਰ ਚੁੱਕਾ ਸੀ ਨੇ ਵੀ अनेका ਸਿੰਘਾਂ ਦੇ ਸਿਰ ਕੱਟ ਕੇ ਲਹਾਰ ਭੇਜੇ ਨਵਾਬ ਦੇ ਇਸ ਹੁਕਮ ਕੇ ਜੋ ਕੋਈ ਵੀ ਸਿੰਘਾਂ ਨੂੰ ਲੁਕੋਵੇਗਾ ਜੇ ਆਪਣਾ ਦੇਵੇਗਾ ਉਸ ਸਾਰੇ ਪਰਿਵਾਰ ਕਤਲ ਕਰ ਦਿੱਤਾ ਜਾਏਗਾ ਜੇ ਕੋਈ ਸਿੰਘ ਆਪਣੇ ਪਿੰਡ ਫੇਰਾ ਪਾਉਣ ਆਵੇ ਤੇ ਕਿਸੇ ਨੂੰ ਪਤਾ ਲੱਗੇ ਤੇ ਉਹ ਲਾਹੌਰ ਸੂਣਾ ਦੇਵੇ ਉਸ ਨੂੰ ਵੀ ਮਾਰ ਦਿੱਤਾ ਜਾਏਗਾ ਜੇ ਕੋਈ ਸਿੰਘ ਦੇ ਘਰ ਆਪਣੇ ਬੱਚੇ ਬੱਚੀ ਦਾ ਵਿਆਹ ਕਰੇਗਾ ਉਸ ਦਾ ਸਾਰਾ ਪਰਿਵਾਰ ਮੁਸਲਮਾਨ ਕੀਤਾ ਜਾਏਗਾ ਜੇ ਕੋਈ ਕਿਸੇ ਹੋਰ ਤਰ੍ਹਾਂ ਦੀ ਵੀ ਹਮਦਰਦੀ ਸਿੱਖਾਂ ਨਾਲ ਦਿਖਾਏਗਾ ਉਸ ਲਈ ਵੀ ਸਖਤ ਸਜ਼ਾਾਂ ਨਿਸ਼ਚਿਤ ਕੀਤੀਆਂ ਗਈਆਂ ਹਨ ਨਿਸ਼ਚਿਤ ਸਜ਼ਾਾਂ ਨਿਸ਼ਚਿਤ ਕੀਤੀਆਂ ਗਈਆਂ ਹਨ ਨੇ ਲੋਕਾਂ ਵਿੱਚ ਹੋਰ دہشت ਪੈਦਾ ਕਰ ਦਿੱਤੀ ਹੁਣ ਤਾਂ ਮਾਨੋ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋ ਗਿਆ ਜੇ ਕਿਸੇ ਨੂੰ ਕਦੇ ਸਿੰਘ ਦਾ ਭਲੇਖਾ ਵੀ ਪੈ ਜਾਂਦਾ ਤਾਂ ਖਬਰ ਲਾਹੌਰ ਪਹੁੰਚ ਜਾਂਦੀ ਸਿੰਘ ਹੁਣ ਪੰਜਾਬ ਵਿੱਚ ਕੋਈ ਦਿਸਤਾ ਹੀ ਨਹੀਂ ਸੀ ਉਹ ਜਿਹੜਾ ਪਹਾੜਾਂ ਨੂੰ ਨਿਕਲ ਗਏ ਕੁਝ ਮਾਲਵੇ ਨੂੰ ਤੇ ਕੁਝ ਦੂਰ ਮਾਰੂ ਥਲਾਂ ਤੱਕ ਚਲੇ ਗਏ। ਭਾਈ ਮਤਾਵ ਸਿੰਘ ਜੈਪੁਰ ਦੇ ਰਾਜ ਦੇ ਵਿਝਾ ਨੌਕਰੀ ਕਰਨ ਲੱਗੇ। ਉਹਨਾਂ ਬਾਰੇ ਸੁਣ ਕੇ ਹੋਰ ਵੀ ਬਹੁਤ ਸਿੰਘ ਰਾਜਸਥਾਨ ਨੂੰ ਹੋਤੇ। ਬਿਕਾਨੇ, ਜੈਸਲਮੇਰ ਤੱਕ ਸਿੰਘ ਰਾਜਪੂਤ ਰਾਜਿਆਂ ਦੀਆਂ ਫੌਜਾਂ ਵਿੱਚ ਭਰਤੀ ਹੋ ਗਏ। ਬਾਬਾ ਬੁੱਢਾ ਸਿੰਘ ਤੇ ਬਾਬਾ ਸ਼ਾਮ ਸਿੰਘ ਨਾਰਲੀ ਵੀ ਬਿਕਾਨੇਰੀਏ ਰਾਜੇ ਕੁਲ ਰਹਿ ਰਹੇ ਸਨ। ਇਹ ਤੇ ਪੰਜਾਬ ਵਿੱਚ ਅੰਮ੍ਰਿਤਸਰ ਸਾਹਿਬ ਦੇ ਨੇੜੇ ਮੰਡਿਆਲੀ ਪਿੰਡ ਵਿੱਚ ਇੱਕ ਹੰਕਾਰਿਆ ਹੋਇਆ ਚੌਧਰੀ ਰਹਿੰਦਾ ਸੀ ਮੱਸਾ ਰੰਗੜ ਸੀ ਉਸ ਦਾ ਨਾਮ ਉਸ ਦੀ ਦਲੇਰੀ ਤੇ ਇੰਨੀ ਵੱਧ ਗਈ ਕਿ ਉਸ ਨੇ ਆ ਕੇ ਹਰਮੰਦਰ ਸਾਹਿਬ ਵਿਚ ਡੇਰਾ ਲਾ ਲਿਆ ਹੁੱਕਾ ਪੀਣ ਲਗਾ ਸ਼ਰਾਬਾਂ ਦੇ ਦੌਰ ਚੱਲਣ ਲੱਗੇ ਤੇ ਦਰਬਾਰ ਸਾਹਿਬ ਦੇ ਅੰਦਰ ਕੰਜਰੀਆਂ ਦਾ ਨਾਚ ਹੋਣ ਲੱਗਾ ਪਵਿੱਤਰ ਪ੍ਰਕਰਮਾਂ ਤੇ ਦਰਬਾਰ ਸਾਹਿਬ ਦਾ ਬੇੜਾ ਵੀ ਮੁਗਲਾਂ ਦੇ ਪਾਨ ਦੀਆਂ ਪੀਕਾ ਨਾਲ ਲਾਲ ਹੋ ਗਿਆ ਕਹਿੰਦੇ ਨੇ ਅੱਤ ਤੇ ਰੱਬ ਦਾ ਵੈਰ ਹੁੰਦਾ ਹੈ ਤੇ ਗੱਲ ਹੁਣ ਅੱਤ ਤੋਂ ਵੀ ਟੱਪ ਚੁੱਕੀ ਸੀ ਮੁਗਲ ਹੁਣ ਰੱਬ ਦੇ ਘਰ ਨੂੰ ਹੀ ਪਲੀਤ ਕਰਨ ਤੇ ਆ ਗਏ ਸਨ ਧੰਨਵਾਦ ਜੀ ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਵੇਗੀ ਕੱਲ ਇਸ ਨੂੰ ਕੰਟੀਨਿਊ ਕਰਾਂਗੇ ਜੀ ਅੰਕ 12 ਵਿੱਚ ਸੋ ਇਸ ਨੂੰ ਜ਼ਰੂਰ ਸੁਣਨਾ ਜੀ ਸਤਿ ਸ਼੍ਰੀ ਅਕਾਲ ਜੀ